ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ, ਗੁਰੂ ਦੀ ਸਵਾਰੀ, ਗੁਰੂ ਦਾ ਖਾਸ ਰੂਪ ਸਾਧ ਸੰਗਤ ਜੀ, ਆਪ ਜੀ ਦੇ ਨਾਲ ਅੱਜ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਹੰਸਾਲੀ ਸਾਹਿਬ ਦੀ ਇੱਕ ਘਟਨਾ ਸਾਂਝੀ ਕਰਨ ਲੱਗੇ ਹਾਂ ਕਿ ਕਿਸ ਤਰ੍ਹਾਂ ਇੱਕ ਬੀਬੀ ਜੋ ਭਾਵਨਾ ਦੇ ਨਾਲ ਉੱਥੇ ਜਾਂਦੀ ਹੈ ਅਤੇ ਉਸ ਭੈਣ ਦਾ ਕੈਂਸਰ ਦਾ ਰੋਗ ਕਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਆਪਣੇ ਬਚਨਾਂ ਦੇ ਨਾਲ ਖਤਮ ਕਰ ਦਿੱਤਾ। ਜਿਸ ਭੈਣ ਦੀ ਮੈਂ ਗੱਲ ਕਰਨ ਲੱਗਾ ਹਾਂ, ਉਹ ਭੈਣ ਅੱਜ ਵੀ ਇਸ ਸੰਸਾਰ ਦੇ ਵਿੱਚ ਹੈ ਤੇ ਐਜ਼ ਏ ਟੀਚਰ, ਇੱਕ ਅਧਿਆਪਕ ਦੇ ਤੌਰ ਤੇ ਉਹ ਭੈਣ ਨੌਕਰੀ ਕਰ ਰਹੀ ਹੈ। ਉਸ ਭੈਣ ਦਾ ਜੋ ਪੇਕਾ ਘਰ ਹੈ, ਉਹ ਬਾਲਪੁਰ ਹੈ ਅਤੇ ਜਿਹੜਾ ਉਸ ਦਾ ਸਹੁਰਾ ਘਰ ਹੈ, ਉਹ ਖੇੜੀ ਬਰਨਾ ਹੈ। ਉਹ ਭੈਣ ਦੱਸ ਰਹੀ ਸੀ ਕਿ ਮੇਰੇ ਦਾਦੀ ਜੀ ਵੀ, ਮੇਰੇ ਜੋ ਦਾਦੀ ਜੀ ਸਨ, ਉਹ ਵੱਡੇ ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ ਦੀ ਸੇਵਾ ਕਰਨ ਜਾਂਦੇ ਸਨ ਅਤੇ ਮਹਾਂਪੁਰਸ਼ਾਂ ਦੇ ਨਾਲ ਮੇਰੀ ਦਾਦੀ ਜੀ ਦਾ ਅਥਾਹ ਪ੍ਰੇਮ ਪਿਆਰ ਸੀ। ਜੇ ਮਹਾਂਪੁਰਸ਼ਾਂ ਨੇ ਕਿਤੇ ਵੀ ਪਟਿਆਲੇ ਜਾਣਾ ਨਾ, ਤਾਂ ਮੇਰੀ ਦਾਦੀ ਜੀ ਉਹਨਾਂ ਦੇ ਨਾਲ ਗੱਡੀ ਦੇ ਵਿੱਚ ਚਲੇ ਜਾਂਦੇ ਸਨ ਵੀ ਮਹਾਂਪੁਰਸ਼ਾਂ ਦੇ ਬਚਨ ਸੁਣਾਂਗੇ। ਅਤੇ ਮੇਰੇ ਦਾਦੀ ਜੀ ਬਹੁਤ ਸੇਵਾ ਕਰਦੇ ਸਨ ਅਤੇ ਸਾਡੇ ਸਾਰੇ ਪਰਿਵਾਰ ਦਾ ਹੀ ਮਹਾਂਪੁਰਸ਼ ਬਹੁਤ ਜ਼ਿਆਦਾ ਖਿਆਲ ਰੱਖਦੇ ਸਨ, ਬੜੀਆਂ ਅਸੀਸਾਂ ਦਿੰਦੇ ਸਨ ਪਰਿਵਾਰ ਨੂੰ। ਉਹ ਕਹਿੰਦੀ ਵੀ ਅੱਜ ਤੋਂ 3 ਸਾਲ ਪਹਿਲਾਂ ਦੀ ਗੱਲ ਹੈ ਵੀਰ ਜੀ, ਕੋਈ ਮੈਨੂੰ ਪ੍ਰੋਬਲਮ ਹੋ ਗਈ। ਜਦੋਂ ਅਸੀਂ ਡਾਕਟਰ ਦੇ ਕੋਲ ਚੈੱਕਅਪ ਕਰਾਇਆ, ਉਹਦੇ ਵਿੱਚ ਡਾਕਟਰਾਂ ਨੇ ਸਾਨੂੰ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਭੈਣ ਜੀ, ਤੁਹਾਨੂੰ ਕੈਂਸਰ ਹੈ। ਜਦੋਂ ਕਹਿੰਦੀ ਅਸੀਂ ਇਹ ਗੱਲ ਸੁਣੀ, ਚਲੋ ਹੈ ਤਾਂ ਸਾਡੇ ਕਰਮਾਂ ਦਾ ਲੈਣ ਦੇਣ ਹੀ, ਪਰ ਇੱਕ ਵਾਰ ਤਾਂ ਕਹਿੰਦੀ ਵੀ ਵੀਰ ਜੀ ਪੈਰਾਂ ਹੇਠੋਂ ਮਿੱਟੀ ਨਿਕਲ ਜਾਂਦੀ ਹੈ, ਕਿਉਂਕਿ ਛੋਟਾ ਮੋਟਾ ਰੋਗ ਹੋਵੇ ਬੰਦਾ ਦਵਾਈ ਲੈ ਕੇ, ਮੈਡੀਸਨ ਲੈ ਕੇ ਠੀਕ ਕਰ ਲੈਂਦਾ ਹੈ, ਪਰ ਐਡਾ ਵੱਡਾ ਰੋਗ ਤੇ ਇੰਨਾ ਖਰਚਾ। ਤੇ ਚਲੋ ਜੋ ਮੇਰੇ ਮਨ ਵਿੱਚ ਵੈਰਾਗ ਸੀ ਤੇ ਮੇਰੇ ਮਨ ਵਿੱਚ ਭਾਵਨਾ ਵੀ ਸੀ ਵੀ ਮਹਾਂਪੁਰਸ਼ਾਂ ਕੋਲ ਜਾਣਾ ਹੈ ਅਤੇ ਉਹਨਾਂ ਅੱਗੇ ਮੈਂ ਬੇਨਤੀ ਕਰਾਂਗੀ।
ਉਹ ਕਹਿੰਦੀ, ਵੀਰ ਜੀ, ਅਸੀਂ ਮਹਾਂਪੁਰਸ਼ਾਂ ਦੇ ਕੋਲ ਹੁਣ ਸੰਤ ਬਾਬਾ ਪਰਮਜੀਤ ਸਿੰਘ ਜੀ ਕੋਲ ਚਲੇ ਗਏ, ਉਹ ਸਾਨੂੰ ਚੰਗੀ ਤਰ੍ਹਾਂ ਜਾਣਦੇ ਹਨ। ਉਹਨਾਂ ਨੂੰ ਮੈਂ ਜਾ ਕੇ ਆਪਣੀ ਜੋ ਪ੍ਰੋਬਲਮ ਸੀ, ਜੋ ਮੈਨੂੰ ਇਹ ਕੈਂਸਰ ਦਾ ਰੋਗ ਸੀ, ਉਸ ਬਾਰੇ ਮੈਂ ਮਹਾਂਪੁਰਸ਼ਾਂ ਨੂੰ ਦੱਸਿਆ। ਤਾਂ ਮਹਾਂਪੁਰਸ਼ਾਂ ਨੇ ਬੜਾ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ ਬੀਬਾ, ਤੂੰ ਸਾਡੀ ਧੀ ਹੈ, ਘਬਰਾਈਦਾ ਨਹੀਂ ਹੁੰਦਾ, ਦੁੱਖ ਸੁੱਖ ਸਭ ਕਰਮਾਂ ਦੇ ਨੇ। ਬਾਣੀ ਵਿੱਚ ਵੀ ਪੜ੍ਹਦੇ ਹਾਂ ਨਾ, ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੈ ਜਾਏ ਮਨੁੱਖ, ਵੀ ਇਹ ਦੁੱਖ ਤੇ ਸੁੱਖ ਦੇ ਦੋ ਕੱਪੜੇ ਹਨ। ਜਿਵੇਂ ਆਪਾਂ ਕੱਪੜੇ ਵਸਤਰ ਚੇਂਜ ਕਰਦੇ ਹਾਂ, ਉਸੇ ਤਰ੍ਹਾਂ ਹੀ ਕਦੇ ਦੁੱਖ ਆ ਜਾਂਦਾ ਹੈ, ਕਦੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਂਦਾ ਹੈ। ਤਾਂ ਕਹਿੰਦੀ, ਵੀਰ ਜੀ ਚਲੋ, ਮਹਾਂਪੁਰਸ਼ਾਂ ਨੇ ਫਿਰ ਮੈਨੂੰ ਬੜੇ ਪਿਆਰ ਦੇ ਨਾਲ ਜੋ ਗੱਲ ਸਮਝਾਈ, ਮੈਂ ਉਸ ਗੱਲ ਨੂੰ, ਉਹਨਾਂ ਦੇ ਬਚਨ ਨੂੰ ਪੱਲੇ ਬੰਨ੍ਹ ਲਿਆ। ਪਹਿਲੀ ਗੱਲ ਤਾਂ ਮਹਾਂਪੁਰਸ਼ਾਂ ਨੇ ਕਿਹਾ ਵੀ ਆਪਣੇ ਗੁਰੂ ਤੇ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਹੈ, ਕਿਉਂਕਿ ਸਤਿਗੁਰੂ ਬਹੁਤ ਸਮਰੱਥ ਹਨ, ਉਹ ਕੁਛ ਵੀ ਕਰ ਸਕਦੇ ਹਨ। ਦੂਸਰੀ ਬੇਨਤੀ ਉਹਨਾਂ ਨੇ ਮੈਨੂੰ ਕਿਹਾ ਕਿ ਬੇਟਾ, ਤੁਸੀਂ ਰਾਮਕਲੀ ਕੀ ਵਾਰ ਜੋ 966 ਅੰਗ ਤੇ ਆਉਂਦੀ ਹੈ, ਉਸ ਦਾ ਜਿੰਨਾ ਹੋ ਸਕੇ ਰੋਜ਼ ਜਾਪ ਕਰਨਾ ਹੈ। ਉਸ ਤੋਂ ਇਲਾਵਾ ਆਪ ਜੀ ਨੇ ਕੀ ਕਰਨਾ ਹੈ, ਹਾਈਬ੍ਰਿਡ ਕਣਕ ਲੈ ਲੈਣੀ ਹੈ ਅਤੇ ਜੋ ਗਰਾਸ ਵੀਟ ਹੁੰਦੀ ਹੈ, ਆਪਾਂ ਕਹਿੰਦੇ ਹਾਂ ਨਾ ਵੀ ਘਰ ਦੇ ਵਿੱਚ ਕਣਕ ਬੀਜ ਕੇ ਜਦੋਂ ਕਣਕ ਥੋੜ੍ਹੀ ਜਿਹੀ ਉੱਗ ਜਾਂਦੀ ਹੈ, ਉਸ ਨੂੰ ਫਿਰ ਗ੍ਰੈਂਡ ਕਰਕੇ ਪਾਣੀ ਦਾ ਉਹਦਾ ਜੋ ਜੂਸ ਬਣਦਾ ਹੈ, ਜੋ ਉਹਦਾ ਪਾਣੀ ਹੁੰਦਾ ਹੈ, ਉਸ ਨੂੰ ਐਜ਼ ਏ ਮੈਡੀਸਨ ਦੇ ਤੌਰ 'ਤੇ ਲੈਣਾ ਹੈ ਅਤੇ ਪਾਠ ਨਹੀਂ ਛੱਡਣਾ। ਇਹ ਜਿਹੜਾ ਵੀਟ ਗਰਾਸ ਦਾ ਜੋ ਵੀ ਪ੍ਰੋਸੈਸ ਹੈ ਤੇ ਬੇਟਾ ਇਹ ਤੈਂ ਆਪਣੇ ਹੱਥ ਨਾਲ ਕਰਨਾ ਹੈ ਅਤੇ ਰੋਜ਼ ਸਤਿਗੁਰੂ ਦੇ ਚਰਨਾਂ ਦੇ ਵਿੱਚ ਇੱਕ ਮਨ ਇੱਕ ਚਿੱਤ ਨਾਲ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਨੀ ਹੈ ਤੇ ਸਤਿਗੁਰੂ ਕਿਰਪਾ ਕਰਨਗੇ, ਤੇਰਾ ਜਿਹੜਾ ਕੈਂਸਰ ਦਾ ਰੋਗ ਹੈ ਉਹ ਮਹਾਰਾਜ ਆਪ ਹੀ ਕਿਰਪਾ ਕਰਕੇ ਖਤਮ ਕਰ ਦੇਣਗੇ। ਤਾਂ ਉਹ ਭੈਣ ਕਹਿੰਦੀ ਕਿ ਵੀਰ ਜੀ, ਮੈਂ ਇਸ ਤਰ੍ਹਾਂ ਹੀ ਕੀਤਾ ਜੋ ਮੈਨੂੰ ਮਹਾਂਪੁਰਸ਼ਾਂ ਨੇ ਕਿਹਾ ਸੀਗਾ। ਮੈਂ ਜੌਬ ਵੀ ਕਰਦੀ ਸੀ, ਪਰ ਮੈਂ ਸਤਿਗੁਰੂ ਤੇ ਭਰੋਸਾ ਨਹੀਂ ਆਪਣਾ ਛੱਡਿਆ, ਕਿਉਂਕਿ ਮੈਨੂੰ ਪੂਰੀ ਆਸ ਸੀ, ਜੋ ਸਤਿਗੁਰੂ ਪ੍ਰਤੀ ਮੇਰੀ ਸ਼ਰਧਾ ਭਾਵਨਾ ਸੀ।
ਜੋ ਮੇਰੇ ਮਨ ਦੇ ਵਿੱਚ ਸੀਗਾ, ਮੈਂ ਆਪਣੇ ਸਤਿਗੁਰੂ ਤੇ ਸਾਰਾ ਕੁਝ ਛੱਡ ਕੇ ਅੱਗੇ ਦਾ ਰਾਹ ਦੇਖਿਆ ਕਿ ਜਿੰਨੀ ਜ਼ਿੰਦਗੀ ਹੈ ਹੁਣ ਉਸ ਪ੍ਰਮਾਤਮਾ ਦੇ ਨਾਮ ਤੇ ਲਾਉਣੀ ਹੈ। ਤਾਂ ਕਹਿੰਦੀ ਵੀਰ ਜੀ ਮੈਂ ਨੇਮ ਦੇ ਨਾਲ ਜਾਪ ਵੀ ਕਰਦੀ ਰਹੀ ਤੇ ਮਹਾਂਪੁਰਸ਼ਾਂ ਨੇ ਸਾਨੂੰ ਸੇਵਾ ਕਰਨ ਦੇ ਲਈ ਵੀ ਕਿਹਾ ਸੀ। ਮੇਰਾ ਬੇਟਾ ਅੱਜ ਵੀ ਹੰਸਾਲੀ ਸਾਹਿਬ ਜਾਂਦਾ ਹੈ, ਉਹ ਆਪਣੀ ਜੋ ਮਨ ਵਿੱਚ ਜਿੰਨੀ ਕੁ ਭਾਵਨਾ ਹੁੰਦੀ ਹੈ ਉਹ ਆਪਣੀ ਸ਼ਰਧਾ ਭਾਵਨਾ ਦੇ ਨਾਲ ਉੱਥੇ ਜਾ ਕੇ ਸੇਵਾ ਅੱਜ ਵੀ ਕਰ ਰਿਹਾ ਹੈ ਤੇ ਉਹ ਉੱਥੇ ਸੇਵਾ ਕਰਨ ਚਲਾ ਜਾਂਦਾ ਸੀਗਾ। ਤੇ ਮੈਂ ਆਪਣਾ ਇਹ ਨੇਮ ਦੇ ਨਾਲ ਪਾਠ ਕਰਦੀ ਸੀ ਤੇ ਜੋ ਵੀਟ ਗਰਾਸ ਦਾ ਕਹਿ ਰਹੇ ਸੀ ਮਹਾਂਪੁਰਸ਼ਾਂ ਨੇ, ਜੋ ਮੈਨੂੰ ਪ੍ਰੋਸੈਸ ਦੱਸਿਆ ਸੀ ਉਹਨੂੰ ਫੋਲੋ ਕਰ ਰਹੀ ਸੀ। ਕਹਿੰਦੇ ਜਦੋਂ 1 ਮਹੀਨੇ ਬਾਅਦ ਮੇਰੀ ਰਿਪੋਰਟ ਆਈ, ਮੈਂ ਚੈੱਕਅਪ ਕਰਾਇਆ, 9.2 ਆਇਆ ਕੈਂਸਰ ਦਾ। ਤਾਂ ਜਦੋਂ ਮੈਂ ਮਹਾਂਪੁਰਸ਼ਾਂ ਦੇ ਕੋਲ ਇਹ ਰਿਪੋਰਟ ਲੈ ਕੇ ਗਈ ਤਾਂ ਮਹਾਂਪੁਰਸ਼ ਕਹਿੰਦੇ, ਸੰਤ ਬਾਬਾ ਪਰਮਜੀਤ ਸਿੰਘ ਜੀ, ਕਿ ਬੇਟਾ ਦਾ ਕੁਛ ਵੀ ਨਹੀਂ, ਇਹ ਤਾਂ ਖਤਮ ਹੈ, ਸਾਰਾ ਕੁਛ ਤੇਰਾ ਕੈਂਸਰ ਦਾ ਖਤਮ ਹੋ ਗਿਆ। ਕਹਿੰਦੀ ਉਸ ਤੋਂ ਬਾਅਦ ਵੀਰ ਜੀ ਜੇ ਡਾਕਟਰ ਕਹਿ ਰਹੇ ਸੀ ਵੀ ਤੈਨੂੰ ਕੈਂਸਰ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਕੀਮੋਥੈਰੇਪੀ ਲੱਗਦੀ ਹੈ, ਕਿੰਨਾ ਖਰਚਾ ਆਉਂਦਾ ਹੈ, ਸਰੀਰ ਦੇ ਸਾਰੇ ਵਾਲ ਝੜ ਜਾਂਦੇ ਹਨ। ਉਹ ਭੈਣ ਕਹਿੰਦੀ ਬਸ ਮੈਂ ਗੁਰੂ ਤੇ ਆਸਥਾ ਤੇ ਸ਼ਰਧਾ ਰੱਖੀ ਤੇ ਵੀਰ ਜੀ ਅੱਜ ਮੇਰਾ ਕੈਂਸਰ ਦਾ ਜਿਹੜਾ ਰੋਗ ਹੈ ਉਹ ਆਪ ਮਹਾਂਪੁਰਸ਼ਾਂ ਨੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਮੇਰਾ ਰੋਗ ਕੈਂਸਰ ਦਾ ਖਤਮ ਕਰ ਦਿੱਤਾ। ਇਸ ਗੱਲ ਨੂੰ ਅੱਜ ਵੀਰ ਜੀ 3 ਸਾਲ ਹੋ ਗਏ, ਮੈਂ ਬਿਲਕੁਲ ਤੰਦਰੁਸਤ ਹਾਂ ਅਤੇ ਸਤਿਗੁਰੂ ਨੇ ਹੋਰ ਰਹਿਮਤ ਕੀਤੀ ਤੇ ਮੈਂ ਅੱਜ ਵੀ ਹੋਰ ਬਾਣੀ ਨਾਲ ਜੁੜ ਗਈ। ਤੇ ਉਸ ਭੈਣ ਦੇ ਨਾਲ ਮੇਰੀ ਫੋਨ ਤੇ ਗੱਲ ਹੋਈ, ਕਿਉਂਕਿ ਉਹ ਭੈਣ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ, ਤਾਂ ਉਸ ਨਾਲ ਮੇਰੀ ਅੱਜ ਜਦੋਂ ਗੱਲ ਹੋਈ ਉਹਨੇ ਮੈਨੂੰ ਸਾਰਾ ਕੁਝ ਦੱਸਿਆ। ਜੇ ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੋਵੇ ਤਾਂ ਆਪ ਜੀ ਮੈਨੂੰ ਮੈਸੇਜ ਭੇਜ ਸਕਦੇ ਹੋ, ਮੈਂ ਉਸ ਭੈਣ ਨੂੰ ਮਿਲਾ ਵੀ ਸਕਦਾ ਹਾਂ। ਜੇ ਆਪ ਜੀ ਕਹੋਗੇ ਤਾਂ ਆਉਣ ਵਾਲੇ ਸਮੇਂ 'ਚ ਮੈਂ ਉਹਨਾਂ ਭੈਣ ਨੂੰ ਵੀਡੀਓ ਦੇ ਵਿੱਚ ਵੀ ਲੈ ਕੇ ਆ ਸਕਦਾ ਹਾਂ। ਬਾਕੀ ਬੇਨਤੀ ਹੈ ਕਿ ਆਪ ਜੀ ਅੱਗੇ ਜੇ ਕੋਈ ਆਪ ਜੀ ਦੇ ਮਨ ਵਿੱਚ ਮਹਾਂਪੁਰਸ਼ਾਂ ਪ੍ਰਤੀ ਕੋਈ ਸਵਾਲ ਹੈ, ਜਵਾਬ ਹੈ ਜਾਂ ਕੋਈ ਪੁੱਛਣਾ ਹੈ, ਤਾਂ ਭਾਈ ਆਪ ਜੀ ਕਮੈਂਟ ਦੇ ਵਿੱਚ ਆਪਣੀ ਬੇਨਤੀ ਲਿਖ ਕੇ ਮੈਨੂੰ ਕਮੈਂਟ ਦੇ ਵਿੱਚ ਭੇਜ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਵੀ ਜੋ ਆਪ ਜੀ ਦੀ ਬੇਨਤੀ ਹੈ ਉਹ ਮਹਾਂਪੁਰਸ਼ਾਂ ਤੱਕ ਪਹੁੰਚਾ ਦੇਵਾਂ। ਅਤੇ ਜੇ ਕੋਈ ਆਪ ਜੀ ਨੇ ਹੋਰ ਕਿਸੇ ਤਰ੍ਹਾਂ ਦੀ ਵੀਡੀਓ ਮਹਾਂਪੁਰਸ਼ਾਂ ਬਾਰੇ ਆਪ ਜੀ ਚਾਹੁੰਦੇ ਹੋ ਕਿ ਇਸ ਤਰ੍ਹਾਂ ਦਾ ਕੰਟੈਂਟ ਲੈ ਕੇ ਆਈਏ, ਤਾਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਸੰਗਤ ਜੀ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ, ਜਿਨ੍ਹਾਂ ਨੇ ਸ਼ਰਧਾ ਦੇ ਨਾਲ ਗੁਰੂ ਦੀ ਸੇਵਾ ਕੀਤੀ, ਗੁਰੂ ਤੇ ਭਰੋਸਾ ਰੱਖਿਆ, ਬਾਣੀ ਤੇ ਭਰੋਸਾ ਰੱਖਿਆ, ਉਹ ਤਾਂ ਸਦਾ ਹੀ ਪਾਰ ਹੋ ਜਾਂਦੇ ਹਨ।
ਬਾਕੀ ਇਸ ਵੀਡੀਓ ਦਾ ਮਕਸਦ ਸਿਰਫ ਇੰਨਾ ਕੁ ਹੈ ਵੀ ਜਿਨ੍ਹਾਂ ਨੂੰ ਵੀ ਇਸ ਵੀਡੀਓ ਬਾਰੇ ਪਤਾ ਲੱਗੇਗਾ, ਉਹ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨ। ਸਾਡਾ ਉਦੇਸ਼ ਸਿਰਫ ਇੱਕੋ ਹੀ ਹੈ, ਬਾਣੀ ਦੇ ਨਾਲ ਜੁੜਨਾ ਤੇ ਬਾਣੀ ਦੇ ਨਾਲ ਜੋੜਨਾ। ਆਪ ਜੀ ਨੂੰ ਵੀਡੀਓ ਵਧੀਆ ਲੱਗੇ ਸੰਗਤ ਜੀ, ਤਾਂ ਕੋਸ਼ਿਸ਼ ਕਰਨਾ ਇਸ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ 'ਚ, ਮਿੱਤਰਾਂ 'ਚ, ਸਾਕ ਸੰਬੰਧੀਆਂ ਦੇ ਵਿੱਚ ਇਸ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪ ਜੀ ਨੂੰ ਇੱਕ ਬੀਬੀ ਜਿਸ ਨੇ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ 350 ਅਖੰਡ ਪਾਠ ਸਾਹਿਬ ਇਕੱਲੀ ਨੇ ਇੱਕ ਚੌਂਕੜੇ ਦੇ ਵਿੱਚ ਕੀਤੇ ਹਨ, ਉਸ ਦੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਸੋ ਆਪ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਹੀਂ ਕਰਿਆ, ਕਿਉਂਕਿ ਅਸੀਂ ਜੋ ਵੀ ਮਹਾਂਪੁਰਸ਼ਾਂ ਦੇ ਨਾਲ ਜਾਣਕਾਰੀ ਹੁੰਦੀ ਹੈ, ਜੋ ਉਹਨਾਂ ਦੇ ਬਚਨ ਹਨ, ਉਹਨਾਂ ਬਾਰੇ ਆਪ ਜੀ ਨੂੰ ਦੱਸਦੇ ਰਹਿੰਦੇ ਹਾਂ। ਭੁੱਲਾਂ ਚੁੱਕਾਂ ਸੰਗਤ ਅਤੇ ਗੁਰੂ ਮਹਾਰਾਜ ਬਖਸ਼ਣ ਯੋਗ ਨੇ ਜੀ, ਅਸੀਸਾਂ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।